ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਜਿਹੜਾ ਪਰਚਾ ਹੋਇਆ, ਆਪਾਂ ਸਾਰੇ ਮਹਿਸੂਸ ਕਰ ਰਹੇ ਹਾਂ ਕਿ ਬੜਾ ਧੱਕਾ ਹੋਇਆ। ਹਮੇਸ਼ਾ ਆਪਾਂ ਧੱਕੇ ਦੇ ਖਿਲਾਫ ਲੜਦੇ ਆ ਰਹੇ ਹਾਂ ਔਰ ਆਪਾਂ ਨੂੰ ਲੜਨਾ ਵੀ ਚਾਹੀਦਾ ਹੈ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਸਮਰਾਲਾ ਜਿਹੜਾ ਸਾਡਾ ਇਲਾਕਾ, ਚਾਹੇ ਉਹ ਖੰਨਾ ਕਹਿ ਦਈਏ, ਮਾਛੀਵਾੜਾ ਸਾਹਿਬ ਕਹਿ ਦਈਏ, ਲੁਧਿਆਣਾ ਜ਼ਿਲ੍ਹਾ ਕਹਿ ਦਈਏ, ਇਹ ਹਮੇਸ਼ਾ ਪੀਸਫੁਲੀ ਰਿਹਾ, ਇੱਥੇ ਹਮੇਸ਼ਾ ਸ਼ਾਂਤੀ ਰਹੀ ਹੈ। ਔਰ ਇਹ ਵੀ ਆਪਾਂ ਨੂੰ ਪਤਾ ਕਿ ਸਮਰਾਲਾ ਹਲਕਾ ਇਲਾਕਾ ਇੱਕ ਇਹੋ ਜਿਹਾ ਇਲਾਕਾ ਹੈ ਕਿ ਜਦੋਂ ਵੀ ਕੋਈ ਲਹਿਰਾਂ ਉੱਠੀਆਂ ਨੇ ਤਾਂ ਸਮਰਾਲੇ ਇਸ ਇਲਾਕੇ ਤੋਂ ਉੱਠੀਆਂ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਸਮੂਹ ਪ੍ਰਸ਼ਾਸਨ ਨੂੰ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ, ਕਿਉਂਕਿ ਕਈ ਅਫਸਰ ਸਾਹਿਬਾਨ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਜੋ ਹੋਇਆ ਗਲਤ ਹੋਇਆ। ਲੇਕਿਨ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਸਤਿਕਾਰਯੋਗ ਜੋ ਨਿਹੰਗ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹਮੇਸ਼ਾ ਜਿਹੜਾ ਸਮਰਾਲਾ ਇਲਾਕਾ, ਸਾਡਾ ਪੱਤਰਕਾਰ ਭਾਈਚਾਰਾ, ਹਮੇਸ਼ਾ ਆਪਾਂ ਇੱਕ ਦੇ ਇੱਕ ਦੂਜੇ ਦੇ ਦੁੱਖ ਤੋਂ ਦੁੱਖ ਸੁੱਖ ਦੇ ਵਿੱਚ ਭਾਈਵਾਲ ਆ। ਆਪਾਂ ਨੂੰ ਰਲ ਮਿਲ ਕੇ ਇਹ ਇਹੋ ਚੀਜ਼ ਦਾ ਹੱਲ ਆਪਾਂ ਨੂੰ ਕੱਢ ਲੈਣਾ ਚਾਹੀਦਾ ਸੀ, ਲੇਕਿਨ ਆਪਾਂ ਨਜਾਇਜ਼ ਪਰਚਾ ਕਰਾ ਕੇ ਇਹ ਆਪਾਂ ਨੇ ਬੜਾ ਧੱਕੇ ਵਾਲੀ ਗੱਲ ਕੀਤੀ ਹੈ।
ਵੱਡਾ ਵਿਸ਼ਵਾਸ ਸਾਰੇ ਪੰਜਾਬ 'ਚ ਬਣਿਆ। ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਤਾਂ ਹੁਣ ਹੋਰ ਹੋ ਗਿਆ ਕਿ ਵੀ ਇੱਕ ਦੀ ਬਾਈਟ ਆ ਗਈ, ਸਾਰਿਆਂ ਨੇ ਸੁਣ ਲਈ ਤੇ ਉਹ ਲਾ। ਸੋਲਾਂ ਤਰੀਕ ਨੂੰ ਜਿਹੜਾ ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਸਾਰੇ ਪੰਜਾਬ 'ਚ ਇੱਕ ਸੱਦਾ ਦਿੱਤਾ ਗਿਆ, ਉਹ ਤੁਹਾਡੇ ਧਿਆਨ 'ਚ ਵੀ ਇੱਕੋ ਜਿਹੇ ਬੈਨਰ ਨੇ ਤੇ ਇੱਕੋ ਜਿਹੇ ਬਿਆਨ ਨੇ ਸਾਰੇ ਪੰਜਾਬ 'ਚ, ਕੋਈ ਅਲੱਗ ਤਾਂ ਇਹ ਨਹੀਂ ਕਿ ਸਮਰਾਲੇ ਨਾਲੋਂ। ਇੱਥੇ ਦੀਆਂ ਸਿੱਖ ਜਥੇਬੰਦੀਆਂ, ਜਿਨ੍ਹਾਂ ਨੂੰ ਅਕਸਰ ਅਸੀਂ ਪਿਛਲੇ ਇੱਕ ਸਾਲ ਤੋਂ ਹਰ ਉਹਨਾਂ ਦੇ ਇੱਕ ਸਮਾਜ ਸੁਧਾਰ ਦੇ ਕੰਮ ਵਿੱਚ ਦਿਖਾਉਂਦੇ ਆ, ਲਿਖਦੇ ਆ ਉਹਨਾਂ ਬਾਰੇ, ਤੇ ਉਹਨਾਂ ਨੂੰ ਕਈ ਵਾਰੀ ਰਾਏ ਵੀ ਦਿੰਦੇ ਸੀ ਵੀ ਸਿੰਘ ਸਾਹਿਬ ਜੀ, ਇੱਦਾਂ ਨਾ ਕਰੋ, ਜਿੱਦਾਂ ਬੰਬਾ ਇੱਕ ਅੱਧੀ ਘਟਨਾ ਹੋਈ ਹੈ। ਉਸ ਦਿਨ ਵੀ ਇੱਥੇ ਮੈਮੋਰੈਂਡਮ ਦੇਣ ਆਏ ਸੀ। ਮੈਮੋਰੈਂਡਮ ਦੇਣ ਤੋਂ ਬਾਅਦ ਉਹਨਾਂ ਨੇ ਬਾਹਰ ਆ ਕੇ ਬਾਈਟ ਦਿੱਤੀ।
ਜਿਹੜਾ ਹੈ ਇੱਥੇ ਜਿਹੜੀਆਂ ਵੀ ਜਥੇਬੰਦੀਆਂ ਨੇ ਉਹ ਇਕੱਠੀਆਂ ਹੋਈਆਂ ਨੇ, ਤਾਂ ਕਿਰਪਾ ਕਰਕੇ ਆਪਣੀ ਗੱਲ ਜਿਹੜੀ ਹੈ ਤੁਸੀਂ ਇੱਥੇ ਹੀ ਜਿਹੜੀ ਹੈ ਉਹ ਫੋਕਸ ਰੱਖਣੀ ਆ। ਤਾਂ ਮੈਂ ਬੇਨਤੀ ਕਰੂੰਗਾ ਐਡਵੋਕੇਟ ਗਗਨਦੀਪ ਸ਼ਰਮਾ ਹੋਰਾਂ ਨੂੰ, ਜਿਹੜੇ ਕਿ ਸਮਰਾਲਾ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਨੇ, ਉਹ ਕਿਰਪਾ ਕਰਕੇ ਇਸ ਮਾਈਕ ਤੇ ਆਉਣਗੇ ਤੇ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨ।
ਲਾਇਸੈਂਸ ਹੈਗੇ ਬੰਦਿਆਂ ਕੋਲੇ ਤੇ ਜਾਲੀ ਬੰਦੇ ਆ ਉਹ। ਇਹ ਸਾਡੀ ਜਥੇਬੰਦੀ ਦਾ ਲਾਇਸੈਂਸ ਇਹ ਆਪਾਂ ਚੈੱਕ ਜ਼ਰੂਰ
ਉਹ ਅਸਲੀ ਨਿਹੰਗ ਵੀ ਨਹੀਂ ਹੈਗੇ। ਅਸਲੀ ਨਿਹੰਗ ਵੀ ਨਹੀਂ ਹੈਗੇ।
ਚਲੋ, ਮੇਰੇ ਕੋਲ ਕੱਲ ਇਹਨਾਂ ਦੀ ਇਨਕੁਆਰੀ ਆ ਗਈ ਹੈ। ਮਿਸਲ ਕੱਲ ਸ਼ਾਮੀ ਚਾਰ ਵਜੇ ਤੁਹਾਡੀ ਇਨਕੁਆਰੀ ਆ ਗਈ। ਮਿਸਲ ਅਸੀਂ ਮੰਗਵਾ ਕੇ ਸਾਰਾ ਚੰਗੀ ਤਰ੍ਹਾਂ ਦੇਖ ਲੈਂਦੇ ਹਾਂ, ਠੀਕ ਹੈ ਨਾ? ਕੋਈ ਇਹਦੇ ਵਿੱਚ ਜੋ ਸਭ ਕੁਝ ਔਨ ਮੈਰਿਟ ਹੋਏਗਾ, ਕੋਈ ਇਹਦੇ ਵਿੱਚ ਪ੍ਰੈਸ਼ਰ ਨਹੀਂ, ਕੋਈ ਕਿਸੇ ਨਾਲ ਇੰਪਾਰਸ਼ਲ ਹੋ ਕੇ ਕਰਾਂਗੇ ਆਪਾਂ ਸਾਰਾ ਕੁਝ, ਠੀਕ ਹੈ ਨਾ ਲਾਲ ਜੀ?
ਤੁਸੀਂ ਦੇਖੋ ਵੀ ਤੁਸੀਂ ਆਪ ਇੰਨੀ ਦੇਰ ਦੇ ਅਫਸਰ ਹੋ।
ਹਾਂ। ਜੀ।
ਤਿੰਨ ਸੌ ਸੱਤ ਇਦਾਂ ਕਦੀ ਲੱਗਦੀ ਦੇਖੀ ਹੈ?
ਉਹ ਦੇਖਦੇ ਕਿਹਨੇ ਕਿਹੜੇ ਹਾਲਾਤਾਂ 'ਚ ਕਿੱਦਾਂ ਲੱਗੀ ਹੈ, ਕਿਹਦੇ ਬਿਆਨ ਤੇ ਕਿਉਂ ਲੱਗੀ, ਕੀ ਉਹਦੇ 'ਚ ਉਹਦੇ
ਚਲੋ ਤੁਸੀਂ ਉਹਨੂੰ ਚੈੱਕ ਕਰੋ, ਇਹਨੂੰ
ਪੁੱਛ ਕੇ ਤੁਹਾਨੂੰ ਲਾਉਂਦੇ ਨੇ। ਚਲੋ ਖੈਰ, ਅਸੀਂ ਕਹਿ ਕੇ ਮੈਡਮ ਜੀ ਨੂੰ, ਅਸੀਂ ਮੈਡਮ ਨੂੰ ਕਹਿ ਕੇ ਉਦੋਂ ਇਨਕੁਆਰੀ ਗਿਆ ਜੀ, ਸਾਡੇ ਉਹਨਾਂ ਨੂੰ ਲਾਓ, ਸਾਡੇ ਸਾਰਿਆਂ ਬਾਰੇ ਜਾਣਦੇ ਆ ਉਹ, ਸਾਨੂੰ ਉਹਨੂੰ ਪਤਾ ਵੀ ਅਸੀਂ ਕਿਹੋ ਜਿਹੇ ਬੰਦੇ ਆ।
ਨਹੀਂ, ਤੁਸੀਂ ਅਗਰ ਕੋਈ ਵੀ ਮਿਸਲ ਦੇ ਵਿੱਚ ਧਾਰਾ ਲੱਗੀ, ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਵਿਚਾਰਿਆ ਜਾਊਗਾ, ਕਦੋਂ ਲੱਗੀ, ਕਿਵੇਂ ਲੱਗੀ ਹੈ, ਕਿਹੜੇ ਹਾਲਾਤਾਂ ਲੱਗੀ।
ਨਹੀਂ, ਉਹ ਧਾਰਾ ਨਾਲ ਨਹੀਂ।
ਇਨਕੁਆਰੀ ਦਾ ਮਤਲਬ ਇਹ ਨਹੀਂ ਕਿ ਕਿਸੇ ਅਫਸਰ ਦੇ ਨੋਟ 'ਚ ਆਪਾਂ ਹੁਣ ਮਿਸਲ ਮੰਗਵਾ ਕੇ ਸਾਰਾ ਚੈੱਕ ਕਰ
ਸਾਡੀ ਮੰਗ ਤੇ ਹੈ। ਕੋਈ ਸਾਹਿਬ, ਸਾਡੀ ਮੰਗ ਹੈ ਐਫ ਆਰ ਰੱਦ ਕੀਤੀ ਜਾਵੇ, ਨਾ ਕਿ ਧਾਰਾ।
ਆਪਾਂ ਲਾ ਜੀ ਬਿਲਕੁਲ ਸਾਰਾ ਕੁਝ ਦੇਖਾਂਗੇ।
ਠੀਕ ਹੈ।
ਠੀਕ ਹੈ ਕੁਮਾਰ ਜੀ, ਹਾਂ।
ਤੇ ਰੱਖਣਾ ਜੀ ਇਹ ਤਾਂ ਮੈਂ
ਨਹੀਂ ਨਹੀਂ, ਬਸ ਮੇਰੇ ਨਾਲ
ਪਤਾ ਹੀ ਸਭ ਧਿਆਨ ਚ।
ਫੋਟੋ ਕਾਪੀ ਦੇ
ਇਹਦੀਆਂ ਫੋਟੋ ਕਾਪੀਆਂ ਕਰਾ ਕੇ ਰੱਖ ਲਓ ਤੁਸੀਂ।
ਹਾਂ, ਮੈਂ ਫੋਟੋ ਕਾਪੀਆਂ ਦੇ ਦਿੰਦਾ।
ਹਾਂ, ਕਰਾ ਕੇ ਰੱਖ ਲਓ।
ਬਾਕੀ ਇੰਨੇ ਅਖਬਾਰ, ਇੰਨੇ ਚੈਨਲ ਨੇ, ਕਿਤੇ ਨਹੀਂ ਆਈ ਜਿਹੜੀ ਇਤਰਾਜ਼ਯੋਗ ਹੈ। ਇੱਕ।